ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ। ਅੱਜ ਦੇ ਵਲੌਗ ਦੇ ਵਿੱਚ ਡਿਸਕਸ ਕਰਾਂਗੇ ਕਿ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਏਜੰਟਸ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਖਾਸ ਕਰਕੇ ਕੈਨੇਡਾ ਦੇ ਕਈ ਅਜਿਹੇ ਏਜੰਟ ਨੇ ਜੋ ਵੀਡੀਓ ਬਣਾ ਰਹੇ ਨੇ ਕਿ ਭਾਵੇਂ visitor to work permit convert ਦਾ ਜਿਹੜਾ ਸਿਲਸਿਲਾ ਸੀ ਉਹ ਰੁਕ ਗਿਆ ਹੈ, ਪਰ ਹੁਣ ਵੀ ਫਲੈਗ ਪੋਲਿੰਗ ਜਾਰੀ ਹੈ ਤੇ ਬਾਰਡਰ ਤੇ ਜਾ ਕੇ ਤੁਸੀਂ ਵਰਕ ਪਰਮਿਟ ਲੈ ਸਕਦੇ ਹੋ। ਆਨਲਾਈਨ ਤੁਸੀਂ ਵਰਕ ਪਰਮਿਟ ਨਹੀਂ ਅਪਲਾਈ ਕਰ ਸਕਦੇ। ਜੇਕਰ Visitor Visa ਤੇ ਕੈਨੇਡਾ ਗਏ ਹੋ, Tourist Visa ਤੇ ਗਏ ਹੋ, ਤਾਂ ਤੁਹਾਨੂੰ ਉਸ ਕੰਡੀਸ਼ਨ ਦੇ ਵਿੱਚ ਬਾਰਡਰ ਤੇ ਜਾ ਕੇ ਤੁਸੀਂ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਸਕਦੇ ਹੋ ਹਾਲੇ ਵੀ ਆਪਣੇ ਵਿਜ਼ਟਰ ਜਾਂ Tourist Visa ਦੇ ਸਟੇਟਸ ਨੂੰ। ਇਹਦੇ ਵਿੱਚ ਕਿੰਨੀ ਸੱਚਾਈ ਹੈ ਤੇ ਐਕਚੁਅਲ ਦੇ ਵਿੱਚ ਪ੍ਰੂਫ ਵਾਈਜ਼ ਤੁਹਾਨੂੰ ਪ੍ਰੋਪਰ ਢੰਗ ਦੇ ਨਾਲ ਡਿਸਕਸ਼ਨ ਤੁਹਾਡੇ ਨਾਲ ਕਰਨੇ ਆ ਤੇ ਮੈਂ ਕੋਈ ਹਵਾ ਵਿੱਚ ਗੱਲ ਨਹੀਂ ਕਰਨੀ ਹੈਗੀ। ਇੱਕ ਇੱਕ ਚੀਜ਼ ਦਾ ਪ੍ਰੂਫ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਾਂਗਾ ਕਿ ਕੀ ਇਹ ਪਾਲਿਸੀ ਖਤਮ ਹੋ ਚੁੱਕੀ ਹੈ, ਕੀ ਤੁਸੀਂ ਬਾਰਡਰ ਤੇ ਜਾ ਕੇ ਵਾਕਈ ਵਰਕ ਪਰਮਿਟ ਵਿੱਚ ਕਨਵਰਟ ਆਪਣੇ ਸਟੇਟਸ ਨੂੰ ਕਰ ਸਕਦੇ ਹੋ, ਇਹਦੇ ਵਿੱਚ ਸੱਚਾਈ ਕੀ ਹੈ ਤੇ ਜਾਂ ਫਿਰ ਇਹ ਕੋਈ ਪੈਸੇ ਕਮਾਉਣ ਦਾ ਜ਼ਰੀਆ ਜਾਂ ਤੁਹਾਨੂੰ ਲੁਭਾਉਣ ਦਾ ਕੋਈ ਤਰੀਕਾ ਏਜੰਟ ਲੱਭ ਰਹੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਇਹ ਐਕਚੁਅਲ ਦੇ ਵਿੱਚ ਇੱਕ ਪਾਲਿਸੀ ਸੀਗੀ ਜਿਹੜੀ ਕੋਵਿਡ ਦੇ ਸਮੇਂ ਦੇ ਵਿੱਚ ਲਿਆਂਦੀ ਗਈ ਸੀਗੀ, ਕਿਉਂਕਿ ਕੋਵਿਡ ਦੇ ਟਾਈਮ ਇਹ ਸੀਗਾ ਕਿ ਬਾਰਡਰ ਬੰਦ ਸੀਗੇ ਤੇ ਜਿਹੜੇ ਕੈਨੇਡਾ ਦੇ ਵਿੱਚ Visitor Visa ਜਾਂ Tourist Visa ਤੇ ਗਏ ਸੀਗੇ, ਉਹ ਵਾਪਸ ਆਪਣੇ ਘਰਾਂ ਨੂੰ ਨਾ ਜਾ ਕੇ ਕੈਨੇਡਾ ਦੇ ਵਿੱਚ ਹੀ ਆਪਣੇ ਵਰਕ ਪਰਮਿਟ ਦੇ ਵਿੱਚ ਉਸ ਸਟੇਟਸ ਨੂੰ ਕਨਵਰਟ ਕਰਾ ਸਕਦੇ ਸੀਗੇ। ਸੋ ਇਹ ਪਾਲਿਸੀ ਜਦੋਂ ਇੰਟਰੋਡਿਊਸ ਕੀਤੀ ਗਈ ਸੀ ਤੇ ਇਹਦੀ ਐਕਸਪਾਇਰੀ ਡੇਟ ਜਿਹੜੀ ਹੈ ਉਹ ਫਰਵਰੀ ਪੱਚੀ ਦੋ ਹਜ਼ਾਰ ਪੱਚੀ ਸੀਗੀ, ਯਾਨੀ ਕਿ ਆਉਣ ਵਾਲਾ ਸਾਲ ਜਿਹੜਾ ਹੈ ਉਸ ਦੇ ਵਿੱਚ ਫਰਵਰੀ ਦੇ ਵਿੱਚ ਇਹ ਪਾਲਿਸੀ ਜਿਹੜੀ ਹੈ ਉਹ ਖਤਮ ਹੋਣੀ ਸੀਗੀ। ਪਰ ਇਸ ਪਾਲਿਸੀ ਨੂੰ ਅਠਾਈ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਯਾਨੀ ਕਿ ਜਦੋਂ ਪਾਲਿਸੀ ਖਤਮ ਹੋ ਗਈ ਤਾਂ ਫਿਰ ਜਿਹੜੇ ਵੀ ਉਹਦੇ ਮੋਡ ਹੈ, ਭਾਵੇਂ ਤੁਸੀਂ ਆਫਲਾਈਨ ਜਾ ਕੇ ਵਰਕ ਪਰਮਿਟ ਅਪਲਾਈ ਕਰਦੇ ਹੋ ਫਲੈਗ ਪੋਲਿੰਗ ਦੇ ਜ਼ਰੀਏ, ਬਾਰਡਰ ਤੇ ਜਾ ਕੇ ਵਰਕ ਪਰਮਿਟ ਲੈਂਦੇ ਹੋ, ਭਾਵੇਂ ਤੁਸੀਂ ਆਨਲਾਈਨ ਵਰਕ ਪਰਮਿਟ ਲੈਂਦੇ ਹੋ, ਜਦੋਂ ਪਾਲਿਸੀ ਨਹੀਂ ਰਹਿ ਗਈ, ਉਹਨਾਂ ਦਾ ਉਹ ਰੂਲ ਹੀ ਖਤਮ ਹੋ ਗਿਆ, ਤਾਂ ਤੁਹਾਡਾ ਵਰਕ ਪਰਮਿਟ ਕਿੱਦਾਂ ਕਨਵਰਟ ਹੋ ਸਕਦਾ ਹੈ, ਵਿਜ਼ਟਰ ਟੂ ਵਰਕ ਪਰਮਿਟ ਕਿੱਦਾਂ ਹੋ ਸਕਦਾ ਹੈ? ਨੰਬਰ ਇੱਕ ਚੀਜ਼, ਇਹ ਚੀਜ਼ ਤਾਂ ਤੁਸੀਂ ਸਮਝ ਗਏ ਕਿ ਜਦੋਂ ਉਹਨਾਂ ਦੀ ਪਾਲਿਸੀ ਸੀਗੀ ਜਿਹੜੀ ਉਹਨਾਂ ਨੇ ਇੰਟਰੋਡਿਊਸ ਕੀਤੀ, ਜਦੋਂ ਪਾਲਿਸੀ ਖਤਮ ਹੋ ਗਈ ਤਾਂ ਪਿੱਛੇ ਫਿਰ ਵਰਕ ਪਰਮਿਟ ਕਿੱਦਾਂ ਕਨਵਰਟ ਹੋਵੇਗਾ? ਇਹ ਮੇਰੀ ਸਮਝ ਦੇ ਵਿੱਚ ਤੇ ਨਹੀਂ ਆਉਂਦਾ। ਬਾਕੀ ਹੁਣ ਪਤਾ ਨਹੀਂ ਮੈਨੂੰ ਕਿ ਕਿੱਦਾਂ ਕਹੀ ਜਾ ਰਿਹਾ। ਇਹ ਇੱਕ ਗੱਲ, ਇਹ ਇੱਕ ਵੱਖਰੀ ਚੀਜ਼ ਹੈ।
ਉਸ ਤੋਂ ਬਾਅਦ ਇੱਕ ਤੇ ਚੀਜ਼ ਇਹ ਹੋ ਗਈ। ਦੂਜਾ, ਮੈਂ ਤੁਹਾਨੂੰ ਕੈਨੇਡਾ ਦੀ ਆਫੀਸ਼ੀਅਲ ਵੈਬਸਾਈਟ ਤੇ, ਜਿਹੜੀ ਮੇਰੀ ਪਿਛਲੀ ਵੀਡੀਓ ਸੀਗੀ ਜਦੋਂ ਅਨਾਉਂਸਮੈਂਟ ਹੋਈ ਤਾਂ ਵੀ, ਕਿਉਂਕਿ ਮੈਂ ਯਕੀਨ ਕਰਦਾ canada.ca ਤੇ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ, ਜਿੱਥੇ ਆਫੀਸ਼ੀਅਲ ਅਨਾਉਂਸਮੈਂਟ ਦੀ ਹੀ ਸਿਰਫ ਅਪਡੇਟ ਹੁੰਦੀ ਹੈ ਤੇ ਉੱਥੇ ਕਦੇ ਗਲਤ ਜਾਣਕਾਰੀ ਨਹੀਂ ਹੁੰਦੀ। ਆਫੀਸ਼ੀਅਲ ਸਟੇਟਮੈਂਟ ਕੋਈ ਵੀ ਹੁਣ ਤੱਕ ਕਿਸੇ ਵੀ ਆਫੀਸ਼ੀਅਲ ਦੀ ਨਹੀਂ ਆਈ ਕੈਨੇਡਾ ਤੋਂ। ਕੋਈ ਵੀ ਕੈਨੇਡਾ ਦਾ ਡੈਜਿਗਨੇਟਿਡ ਬੰਦਾ, ਜਿਵੇਂ ਮੰਨ ਲਿਆ ਪ੍ਰਾਈਮ ਮਿਨਿਸਟਰ ਹੋ ਗਿਆ ਜਾਂ ਫਿਰ Immigration ਨਾਲ ਜਿਹਦਾ ਕੋਈ ਤਾਲੁਕਾਤ ਆ, ਕਿਸੇ ਵੀ ਉਹਦੇ ਵੱਲੋਂ ਹੁਣ ਤੱਕ ਇਹੋ ਜਿਹੀ ਸਟੇਟਮੈਂਟ ਨਹੀਂ ਆਈ ਜਿਹਦੇ ਵਿੱਚ ਇਹ ਕਿਹਾ ਗਿਆ ਹੋਵੇ ਕਿ ਤੁਸੀਂ ਬਾਰਡਰ ਤੇ ਜਾ ਕੇ ਆਪਣਾ ਵਰਕ ਪਰਮਿਟ ਲੈ ਸਕਦੇ ਹੋ ਵਿਜ਼ਟਰ ਵੀਜ਼ੇ ਦੇ ਵਿੱਚ, ਜੇਕਰ ਤੁਸੀਂ ਕੈਨੇਡਾ ਆਏ ਹੋ ਤੇ। ਉਸ ਤੋਂ ਇਲਾਵਾ ਕੋਈ ਆਫੀਸ਼ੀਅਲ ਅਨਾਉਂਸਮੈਂਟ ਇਸ ਚੀਜ਼ ਦੀ ਨਹੀਂ ਹੈਗੀ। ਹੁਣ ਦੂਜਾ, ਤੁਹਾਨੂੰ ਮੈਂ ਆਫੀਸ਼ੀਅਲ ਵੈਬਸਾਈਟ ਤੇ ਪਹਿਲਾਂ ਵੀ ਲੈ ਕੇ ਗਿਆ ਸੀਗਾ, ਤੁਸੀਂ ਉਹ ਵੀਡੀਓ ਤੇ ਜਾ ਕੇ ਵਿਸਥਾਰ ਨਾਲ ਦੇਖ ਸਕਦੇ ਹੋ ਮੇਰੀ ਉਹ ਵੀਡੀਓ, ਪਰ ਇੱਥੇ ਮੈਂ ਤੁਹਾਨੂੰ ਇੱਕ ਸ਼ਾਰਟਕਟ ਦੇ ਵਿੱਚ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਇਹ ਆਫੀਸ਼ੀਅਲ ਵੈਬਸਾਈਟ ਹੈ canada.ca ਦੀ। ਜਦੋਂ ਤੁਸੀਂ ਇੱਥੇ ਜਾਂਦੇ ਹੋ ਤਾਂ ਇੱਥੇ ਤੁਹਾਡੇ ਕੋਲ ਆਪਸ਼ਨ ਆਉਂਦਾ ਵਰਕ ਪਰਮਿਟ ਦਾ ਕਿ how to apply, ਕਿ ਵਰਕ ਪਰਮਿਟ ਤੁਸੀਂ ਕਿੱਦਾਂ ਅਪਲਾਈ ਕਰ ਸਕਦੇ ਹੋ। ਤੇ ਆਫੀਸ਼ੀਅਲ ਵੈਬਸਾਈਟ ਤੇ ਜਦੋਂ ਆਪਾਂ ਇੱਥੇ ਜਾਂਦੇ ਹਾਂ ਤਾਂ ਆਪਣੇ ਕੋਲ ਨੈਕਸਟ ਆਪਸ਼ਨ ਆਉਂਦੇ ਆ। ਸਭ ਤੋਂ ਪਹਿਲਾਂ ਕਿ ਕਿਹੜੀ ਸਿਚੁਏਸ਼ਨ ਦੇ ਵਿੱਚ ਤੁਸੀਂ ਕਰ ਸਕਦੇ ਹੋ। ਉਹਦੇ ਵਿੱਚ ਆ ਸਾਰੀਆਂ ਸਿਚੁਏਸ਼ਨਸ ਦਿੱਤੀਆਂ ਹੋਈਆਂ ਨੇ। ਭਾਵੇਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ, ਨਹੀਂ ਤੇ ਇਹਦਾ ਲਿੰਕ ਜਿਹੜਾ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਉੱਥੇ ਜਾ ਕੇ ਪੜ੍ਹ ਲਿਓ। ਜੇ ਤੇ ਤੁਹਾਡੇ ਤੇ ਲਾਗੂ ਹੁੰਦੀਆਂ ਤੁਸੀਂ ਕਰ ਸਕਦੇ ਹੋ, ਨਹੀਂ ਹੁੰਦੀਆਂ ਨਹੀਂ ਕਰ ਸਕਦੇ। ਜਾਂ ਮੇਰੀ ਪਿਛਲੀ ਵੀਡੀਓ ਦੇਖ ਲਿਓ, ਉਹਦੇ ਵਿੱਚ ਇੱਕ ਇੱਕ ਮੈਂ ਪੜ੍ਹ ਕੇ ਸੁਣਾਇਆ ਹੋਇਆ, ਉਹਦਾ ਆਈ ਬਟਨ ਦੇ ਵਿੱਚ ਲਿੰਕ ਦੇ ਦਾਂਗਾ। ਹੁਣ ਜੇਕਰ ਇਹ ਰੂਲ ਕੰਡੀਸ਼ਨ ਤੁਹਾਡੇ ਤੇ ਲਾਗੂ ਨਹੀਂ ਹੁੰਦੇ ਤਾਂ ਤੁਸੀਂ ਨੋ ਕਰਨਾ ਹੈ, ਹੁੰਦੇ ਆ ਤਾਂ ਯੈਸ ਕਰਨਾ ਹੈ। ਜੇ ਹੁੰਦੇ ਆ ਤਾਂ ਤੁਸੀਂ ਕਰ ਸਕਦੇ ਹੋ, ਨਹੀਂ ਹੁੰਦੇ ਤਾਂ ਨੋ ਕਰੋ। ਜਦੋਂ ਤੁਸੀਂ ਨੋ ਸਿਲੈਕਟ ਕਰੋਗੇ ਤਾਂ ਤੁਹਾਡੇ ਕੋਲ ਅੱਗੇ ਫਰਦਰ ਦੋ ਆਪਸ਼ਨ ਆਉਂਦੇ ਆ। ਦੋ ਆਪਸ਼ਨ ਕਿਹੜੇ ਆਉਂਦੇ ਆ? My work permit has expired and I have no status in Canada, ਇੱਕ ਤੇ ਇਹ ਆਪਸ਼ਨ ਆਉਂਦਾ। ਦੂਜਾ ਆਪਸ਼ਨ ਆਉਂਦਾ I am a visitor in Canada। ਤਾਂ ਤੁਸੀਂ Visitor Visa ਸਿਲੈਕਟ ਕਰਨਾ ਇੱਥੇ। ਵਿਜ਼ਟਰ ਜੋ ਸਿਲੈਕਟ ਕਰੋਗੇ ਤੇ ਸਾਫ਼ ਲਿਖਿਆ, you can not apply for work permit from within Canada, ਯਾਨੀ ਕਿ ਤੁਸੀਂ ਕੈਨੇਡਾ ਦੇ ਅੰਦਰੋਂ ਵਰਕ ਪਰਮਿਟ ਅਪਲਾਈ ਨਹੀਂ ਕਰ ਸਕਦੇ। ਸੋ ਬਹੁਤ ਇੰਪੋਰਟੈਂਟ ਹੈ, ਸੋਚੋ ਸਮਝੋ ਇਸ ਚੀਜ਼ ਨੂੰ, ਤੁਸੀਂ ਕੈਨੇਡਾ ਦੇ ਅੰਦਰੋਂ ਵਰਕ ਪਰਮਿਟ ਅਪਲਾਈ ਨਹੀਂ ਕਰ ਸਕਦੇ। ਉਹਦੇ ਉੱਤੇ ਥੱਲੇ ਲਿਖਿਆ ਹੋਇਆ, ਪੜ੍ਹੋ ਉਸ ਚੀਜ਼ ਨੂੰ ਵੀ। You are not eligible to apply for a work permit from within Canada. You may be eligible to apply for one from outside Canada. ਯਾਨੀ ਕਿ ਤੁਸੀਂ ਜਦੋਂ ਕੈਨੇਡਾ ਤੋਂ ਬਾਹਰ ਹੋਗੇ, ਸਿਰਫ ਤੁਸੀਂ ਉਦੋਂ ਹੀ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਕਰ ਸਕਦੇ। ਹੁਣ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਪ੍ਰੂਫ ਦੇਤੇ। ਪਹਿਲਾ ਪ੍ਰੂਫ ਕਿ ਜਿਹੜੀ ਪਾਲਿਸੀ ਦੋ ਹਜ਼ਾਰ ਵੀਹ ਚ ਇੰਟਰੋਡਿਊਸ ਕੀਤੀ ਗਈ ਸੀ, ਜਿਹੜੀ ਐਕਸਪਾਇਰ ਹੋਣੀ ਸੀਗੀ, ਉਹਨੂੰ ਪਹਿਲਾਂ ਬੰਦ ਕੀਤਾ ਗਿਆ। ਜਦੋਂ ਪਾਲਿਸੀ ਨਹੀਂ ਰਹੀ ਤਾਂ ਵਰਕ ਪਰਮਿਟ 'ਚ ਕਿੱਦਾਂ ਤੁਸੀਂ ਕਨਵਰਟ ਕਰਾ ਸਕਦੇ ਹੋ? ਫਿਰ ਤੁਹਾਡੇ ਰੂਲ ਕੰਡੀਸ਼ਨ ਤੁਸੀਂ ਕਿੱਦਾਂ ਮੀਟ ਕਰੋਗੇ?
ਦੂਜਾ ਦੂਜਾ ਪ੍ਰੂਫ ਤੁਹਾਨੂੰ ਦਿੱਤਾ ਕਿ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ, ਉੱਥੇ how to apply ਦੇ ਵਿੱਚ ਜਾ ਕੇ ਜੇ ਚੈੱਕ ਕਰਾਂਗੇ, ਫਿਰ ਉੱਥੇ ਦਿੱਤਾ ਹੋਣਾ ਸੀਗਾ ਨਾ ਕਿ ਬਾਰਡਰ ਤੇ ਜਾ ਕੇ ਅਪਲਾਈ ਕਰ ਲਓ। ਉੱਥੇ ਕਿਉਂ ਨਹੀਂ ਉਹਨਾਂ ਨੇ ਦਿੱਤਾ ਕਿ ਬਾਰਡਰ ਤੇ ਜਾ ਕੇ ਅਪਲਾਈ ਕਰ ਲਓ? ਕਿਉਂਕਿ ਬੰਦ ਹੀ ਹੋ ਗਿਆ। ਉਸ ਤੋਂ ਇਲਾਵਾ ਕੋਈ ਵੀ ਆਫੀਸ਼ੀਅਲ ਅਨਾਉਂਸਮੈਂਟ ਹੁਣ ਤੱਕ ਮੈਨੂੰ ਨਹੀਂ ਦਿਖੀ ਕਿ ਕੋਈ ਵੀ ਡੈਜਿਗਨੇਟਡ ਬੰਦਾ ਜਿਹੜਾ Immigration ਦੇ ਨਾਲ ਜਿਹਦਾ ਤਾਲੁਕਾਤ ਹੋਵੇ, ਉਹਨੇ ਆ ਕੇ ਕਿਹਾ ਹੋਵੇ ਕਿ ਜੀ ਬਾਰਡਰ ਤੋਂ ਜਾ ਕੇ ਲੈ ਲਓ ਆਪਣਾ ਵਰਕ ਪਰਮਿਟ। ਸੋ ਤੁਸੀਂ ਅਵੇਅਰ ਰਹੋ। ਇਹ ਤੁਹਾਨੂੰ ਲੁਭਾਵਣੀਆਂ ਚੀਜ਼ਾਂ ਜਿਹੜੀਆਂ ਨੇ, ਚਮਕਦਾਰ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਇਹ 'ਚ ਵੜਨ ਤੋਂ ਬਾਅਦ ਇਹ ਦਲਦਲ ਹੈ। ਸੋ ਜੇਕਰ ਕਿਸੇ ਨੇ ਕਰਨਾ, ਕੁਛ ਵੀ ਕਰਨਾ, ਉਹ ਭਾਈ ਤੁਸੀਂ ਆਪਣਾ ਜਾਂਚ ਪਰਖ ਕੇ ਕਰਿਓ। ਮੈਂ ਤੁਹਾਨੂੰ ਅਵੇਅਰ ਕਰਨਾ ਸੀ, ਕਰ ਦਿੱਤਾ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ not S O P help ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਧੰਨਵਾਦ।